ਕੱਲ ਨੈਕਸਟ ਉਹ ਮੀਟਿੰਗ ਸੀਗੀ, ਪਰ ਭੂੰਦੜ ਸਾਹਿਬ ਪਹੁੰਚੇ ਨਹੀਂ। ਚਲੋ ਧਾਮੀ ਸਾਹਿਬ ਤੇ ਵਡਾਲਾ ਸਾਹਿਬ ਜਾ ਕੇ ਉਹਨਾਂ ਨੂੰ ਘਰੇ ਜਾ ਕੇ ਮਿਲ ਕੇ ਆਏ। ਫਿਰ ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲਿਆ? ਉਹ ਕਹਿੰਦੇ ਕਿ ਅਸੀਂ ਸੱਦਿਆ ਸੀ, ਇਹ ਆਏ ਨਹੀਂ, ਚਲੋ ਅਸੀਂ ਮਿਲਣ ਆ ਗਏ। ਹੁਣ ਦੋ ਦਿਨ ਦਾ ਟਾਈਮ ਦਿੱਤਾ ਇਹਨਾਂ ਨੂੰ ਤੇ ਫਾਈਨਲ ਸੋਲਾਂ ਤਰੀਕ ਨੂੰ ਫੈਸਲਾ ਲੈ ਲਵਾਂਗੇ। ਇਹ ਚੱਲ ਕੀ ਰਿਹਾ ਜੀ? ਛੇ ਸੌ ਪੰਜ ਥੋੜੇ ਜਿਹੇ ਕੱਢਣ ਦੀ ਕੋਸ਼ਿਸ਼ ਕਰੋ।
ਅਸੀਂ ਤਾਂ ਪਹਿਲੇ ਫੇਜ਼ ਦੇ ਵਿੱਚ ਪੱਚੀ ਲੱਖ ਭਰਤੀ ਦਾ ਟੀਚਾ ਲੈ ਕੇ ਚੱਲੇ ਸੀ ਤੇ ਸਾਨੂੰ ਦਸ ਹਜ਼ਾਰ ਕਾਪੀ ਵਰਕਿੰਗ ਕਮੇਟੀ ਨੂੰ ਹੋਰ ਛਪਾਉਣੀ ਪਈ।
ਹੂੰ
ਹੁਣ ਇਹ ਭਰਤੀ ਦਾ ਜਿਹੜਾ ਪਹਿਲਾ ਫੇਜ਼ ਆ ਉਹ ਪੈਂਤੀ ਲੱਖ ਤੇ ਪਹੁੰਚ ਗਿਆ।
ਕੱਲ ਜਥੇਦਾਰ ਸਾਹਿਬ ਦਾ ਬਿਆਨ ਆਇਆ, ਉਹ ਕਹਿੰਦੇ ਕਿ ਵੋਟ ਅਠਾਰਾਂ ਲੱਖ ਪਈ ਆ ਤੇ ਭਰਤੀ ਛੱਤੀ ਲੱਖ ਹੋ ਗਈ, ਇਹ ਕਿਵੇਂ ਹੋ ਸਕਦਾ?
giani harpreet singh ji ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ giani harpreet singh ji ਹੁਣ ਰਾਜਨੀਤੀ ਦੇ ਵਿੱਚ ਰਾਜਨੀਤੀ ਦੇ ਤਹਿਤ ਜਿਹੜੇ ਬਿਆਨ ਦੇ ਰਹੇ ਨੇ ਉਹ ਇਸ ਤੋਂ ਗੁਰੇਜ਼ ਕਰਨ।
ਜੀ
ਜਿਹੜੇ ਉਹਨਾਂ ਦੇ ਉੱਤੇ ਇਲਜ਼ਾਮ ਨੇ ਪਹਿਲਾਂ ਆਪਣੇ ਇਲਜ਼ਾਮਾਂ ਦੇ ਉੱਤੇ ਸਪਸ਼ਟੀਕਰਨ ਦੇਣ। ਇਹ ਰਾਜਨੀਤੀ ਤਹਿਤ ਬਿਆਨ ਜਿਹੜੇ ਬਿਲਕੁਲ shiromani akali dal ਦਾ ਨੁਕਸਾਨ ਕਰਨ ਲਈ ਦਿੱਤੇ ਜਾ ਰਹੇ ਨੇ।
ਕਿ ਜਿੱਦਣ ਪਿਛਲੀ ਵਾਰ ਮੀਟਿੰਗ ਹੋਈ ਹੈ, ਕਿ ਭੂੰਦੜ ਸਾਹਿਬ ਨੂੰ ਪਿਛਲੀ ਵਾਰੀ ਸੁਨੇਹਾ ਲੱਗ ਗਿਆ ਸੀਗਾ ਕਿ ਆਪਾਂ ਤੁਸੀਂ ਅਗਲੀ ਵਾਰ ਮਿਲਣਾ ਹੈਗਾ ਜਾਂ ਕਿੱਦਾਂ? shiromani akali dal ਦੀ ਭਰਤੀ ਪ੍ਰਕਿਰਿਆ ਨੂੰ ਲੈ ਕੇ ਕਾਫੀ ਸ਼ਸ਼ੋਪੰਜ ਬਣਿਆ ਹੋਇਆ ਹੈ ਔਰ ਕੱਲ ਮੀਟਿੰਗ ਜਿਹੜੀ ਹੋਈ ਸੀਗੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਬਣਾਈ ਗਈ ਸੱਤ ਮੈਂਬਰੀ ਕਮੇਟੀ ਦੀ, ਔਰ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਭੂੰਦੜ ਸਾਹਿਬ ਨੂੰ ਸੱਦਿਆ ਪਰ ਉਹ ਭੂੰਦੜ ਸਾਹਿਬ ਦੇ ਘਰ ਜਾ ਕੇ ਮਿਲ ਕੇ ਆਏ ਆ। ਹੁਣ ਅੱਗੋਂ ਕਹਿੰਦੇ ਕਿ ਅਸੀਂ ਦੋ ਦਿਨ ਦਾ ਹੋਰ ਸਮਾਂ ਦਿੱਤਾ ਹੈ, ਸੋਲਾਂ ਤਰੀਕ ਨੂੰ ਫਾਈਨਲ ਫੈਸਲਾ ਆ ਜਾਊਗਾ। ਇਹ ਚੱਲ ਕੀ ਰਿਹਾ? ਸਾਡੇ ਨਾਲ shiromani akali dal ਦੇ ਮੁੱਖ ਬੁਲਾਰੇ arshdeep ਕਲੇਰ ਜੀ ਜੁੜੇ ਹੋਏ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਕਲੇਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਧੰਨਵਾਦ, ਧੰਨਵਾਦ ਜੀ ਭਾਜੀ।
ਜੀ ਕਲੇਰ ਸਾਹਿਬ, ਛੇ ਸੌ ਪੰਜ ਕੀ ਚੱਲ ਰਿਹਾ ਹੈ? ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਨਹੀਂ ਸਮਝ ਆਈ ਕਿ ਕੱਲ੍ਹ ਸੱਤ ਮੈਂਬਰੀ ਕਮੇਟੀ ਪਹਿਲਾਂ ਤਾਂ ਇਹ ਗੱਲ ਕਹਿ ਰਹੀ ਸੀ ਜਦੋਂ ਪਿਛਲੀ ਵਾਰੀ ਮੀਟਿੰਗ ਹੋਈ ਕਿ ਅਸੀਂ ਭੂੰਦੜ ਸਾਹਿਬ ਨੂੰ ਬੁਲਾਇਆ ਹੈ, ਜਦੋਂ ਨੈਕਸਟ ਮੀਟਿੰਗ ਕਰਾਂਗੇ, ਤਾਂ ਕੱਲ੍ਹ ਨੈਕਸਟ ਉਹ ਮੀਟਿੰਗ ਸੀਗੀ ਪਰ ਭੂੰਦੜ ਸਾਹਿਬ ਪਹੁੰਚੇ ਨਹੀਂ। ਚਲੋ ਧਾਮੀ ਸਾਹਿਬ ਤੇ ਵਡਾਲਾ ਸਾਹਿਬ ਜਾ ਕੇ ਉਹਨਾਂ ਨੂੰ ਘਰੇ ਜਾ ਕੇ ਮਿਲ ਕੇ ਆਏ ਤੇ ਫਿਰ ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲਿਆ? ਉਹ ਕਹਿੰਦੇ ਕਿ ਅਸੀਂ ਸੱਦਿਆ ਸੀ, ਇਹ ਆਏ ਨਹੀਂ, ਚਲੋ ਅਸੀਂ ਮਿਲਣ ਆ ਗਏ। ਹੁਣ ਦੋ ਦਿਨ ਦਾ ਟਾਈਮ ਦਿੱਤਾ ਇਹਨਾਂ ਨੂੰ ਤੇ ਫਾਈਨਲ ਸੋਲਾਂ ਤਰੀਕ ਨੂੰ ਫੈਸਲਾ ਲੈ ਲਵਾਂਗੇ। ਇਹ ਚੱਲ ਕੀ ਰਿਹਾ ਜੀ? ਛੇ ਸੌ ਪੰਜ ਥੋੜੇ ਜਿਹੇ ਕੱਢਣ ਦੀ ਕੋਸ਼ਿਸ਼ ਕਰੋ ਦਰਸ਼ਕਾਂ ਨੂੰ।
ਦੇਖੋ, ਮੈਂ ਪਹਿਲਾਂ ਤੁਹਾਡੇ ਮਾਧਿਅਮ ਦੇ ਨਾਲ ਪਾਰਟੀ ਦੇ ਵਰਕਰ ਦਾ, ਕੈਡਰ ਦਾ ਤੇ ਪੰਜਾਬੀਆਂ ਦਾ, ਉਹ ਦੇਸ਼ 'ਚ ਕਿਤੇ ਵੀ ਬੈਠੇ ਨੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ shiromani akali dal ਦੀ ਭਰਤੀ ਮੁਹਿੰਮ ਨੂੰ ਇੰਨਾ ਵੱਡਾ ਹੁੰਗਾਰਾ ਦਿੱਤਾ ਕਿ ਅਸੀਂ ਤਾਂ ਪਹਿਲੇ ਫੇਜ਼ ਦੇ ਵਿੱਚ ਪੱਚੀ ਲੱਖ ਭਰਤੀ ਦਾ ਟੀਚਾ ਲੈ ਕੇ ਚੱਲੇ ਸੀ ਤੇ ਸਾਨੂੰ ਦਸ ਹਜ਼ਾਰ ਕਾਪੀ ਵਰਕਿੰਗ ਕਮੇਟੀ ਨੂੰ ਹੋਰ ਛਪਾਉਣੀ ਪਈ।
ਜੀ ਜੀ ਹੂੰ
ਹੁਣ ਇਹ ਭਰਤੀ ਦਾ ਜਿਹੜਾ ਪਹਿਲਾ ਫੇਜ਼ ਆ ਉਹ ਪੈਂਤੀ ਲੱਖ ਤੇ ਪਹੁੰਚ ਗਿਆ ਤੇ ਸਾਰਾ ਸਿਹਰਾ ਪਾਰਟੀ ਦੇ ਉਸ ਵਰਕਰ ਨੂੰ ਜਾਂਦਾ ਜਿਹੜਾ ਗਰਾਊਂਡ ਤੇ ਘਰ ਘਰ ਜਾ ਕੇ ਭਰਤੀ ਕਰ ਰਿਹਾ।
ਅੱਛਾ ਜੀ। ਕਲੇ ਕਲੇਰ ਸਾਹਿਬ, ਇੱਕ ਥੋੜ੍ਹਾ ਹੋਰ ਮੈਂ ਅੱਗੇ ਵੀ ਲੈਣਾ। ਉਹ ਕੱਲ੍ਹ ਜਥੇਦਾਰ ਸਾਹਿਬ ਦਾ ਬਿਆਨ ਆਇਆ, ਉਹ ਕਹਿੰਦੇ ਕਿ ਵੋਟ ਅਠਾਰਾਂ ਲੱਖ ਪਈ ਆ ਤੇ ਭਰਤੀ ਛੱਤੀ ਲੱਖ ਹੋ ਗਈ, ਇਹ ਕਿਵੇਂ ਹੋ ਸਕਦਾ?
ਦੇਖੋ, ਮੈਂ giani harpreet singh ji ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ giani harpreet singh ji ਹੁਣ ਰਾਜਨੀਤੀ ਦੇ ਵਿੱਚ ਰਾਜਨੀਤੀ ਦੇ ਤਹਿਤ ਜਿਹੜੇ ਬਿਆਨ ਦੇ ਰਹੇ ਨੇ ਉਹ ਇਸ ਤੋਂ ਗੁਰੇਜ਼ ਕਰਨ।
ਜੀ ਜੀ।
ਜਿਹੜੇ ਉਹਨਾਂ ਦੇ ਉੱਤੇ ਇਲਜ਼ਾਮ ਨੇ, ਪਹਿਲਾਂ ਆਪਣੇ ਇਲਜ਼ਾਮਾਂ ਦੇ ਉੱਤੇ ਸਪਸ਼ਟੀਕਰਨ ਦੇਣ। ਜਿਹੜੇ ਲੋਕ ਤਨਖਾਹੀਏ ਕਰਾਰ ਨੇ ਉਹਨਾਂ ਨੂੰ ਸਰੋਪੇ, ਮਨਜਿੰਦਰ ਸਿਰਸਾ ਜੀ ਨੂੰ ਇਹਨਾਂ ਨੇ ਆਪ ਤਾਂ ਉੱਥੋਂ ਫਸੀਲ ਤੋਂ ਆਇਆ, ਉਹ ਤੋਂ ਬਾਅਦ ਸਰੋਪੇ ਦਿੰਦੇ ਨੇ, ਉਹਨੂੰ ਜਸਟੀਫਾਈ ਕਰਨ।
ਜੀ।
ਜਿਹੜੀ ਮਰਜ਼ੀ ਪਾਰਟੀ 'ਚ ਜਾਣ, ਸਾਡੇ ਕਨੀਓ ਕਾਂਗਰਸ 'ਚ ਚਲੇ ਜਾਣ, ਸਾਡੇ ਕਨੀਓ ਬੀਜੇਪੀ 'ਚ ਚਲੇ ਜਾਣ, ਜਿਨ੍ਹਾਂ ਨਾਲ ਯਾਰੀ ਹੈ ਉੱਥੇ ਚਲੇ ਜਾਣ।
ਜੀ।
ਪਰ ਜਦੋਂ ਆਪਾਂ ਕੋਈ ਬਿਆਨ ਦਿੰਨੇ ਆ, ਇੱਕ ਗੱਲ ਬੜੀ ਕਲੈਰਿਟੀ ਰੱਖਣ ਕਿ ਉਹ ਸ਼ਖਸੀਅਤ ਨੂੰ ਦਰਸਾਉਂਦਾ।
ਜੀ।
ਇੰਨੇ ਉੱਚ ਅਹੁਦਿਆਂ ਤੇ ਬਹਿ ਕੇ ਜਿਹੜੀ ਸ਼ਹੀਦੀਆਂ ਦੀ ਪਾਰਟੀ ਆ ਉਹਨੂੰ ਭਗੌੜਾ ਕਹਿਣਾ, ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਕਿਰਦਾਰ ਤੋਂ ਜਿਹੜਾ ਇੱਕ ਨੀਚੇ ਗਿਰਿਆ ਬਿਆਨ ਹੈ ਉਹ ਕਿਰਦਾਰ ਨੂੰ ਵੀ ਛੋਟਾ ਕਰ ਦਿੰਦਾ।
ਜੀ।
ਸੋ ਮੈਂ ਤਾਂ ਉਹਨਾਂ ਤੋਂ ਉਮਰ 'ਚ ਵੀ ਛੋਟਾ, ਮੇਰੀ ਤਾਂ ਉਹਨਾਂ ਨੂੰ ਇਹੀ ਇੱਕ ਸੁਝਾਅ ਹੈ ਕਿ ਘੱਟੋ ਘੱਟ ਬਿਆਨਬਾਜ਼ੀ ਬੜੀ ਸੰਕੋਚ ਕੇ ਕੀਤੀ ਜਾਵੇ।
ਜੀ।
ਇਹ ਰਾਜਨੀਤੀ ਤਹਿਤ ਬਿਆਨ ਜਿਹੜੇ ਬਿਲਕੁਲ shiromani akali dal ਦਾ ਨੁਕਸਾਨ ਕਰਨ ਲਈ ਦਿੱਤੇ ਜਾ ਰਹੇ ਨੇ, ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ।
ਜੀ। ਜੀ।
ਔਰ ਜੇ ਆਪਾਂ ਦੁਬਾਰਾ ਹੁਣ ਗੱਲ ਕਰੀਏ ਜਿਹੜਾ ਸਵਾਲ ਤੁਸੀਂ ਮੈਨੂੰ ਕੀਤਾ, ਦੇਖੋ ਕੱਲ ਜਿਹੜੇ ਵਰਕਿੰਗ ਕਮੇਟੀ ਨੇ ਜਿਨ੍ਹਾਂ ਨੂੰ ਆਬਜ਼ਰਵਰ ਲਾਇਆ, ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਨੇ ਪਾਰਟੀ ਦੀ ਭਰਤੀ ਚਲਾਉਣ ਦੇ ਲਈ, ਉਹਨਾਂ ਚੋਂ ਕੁਝ ਬੰਦੇ ਉਹ ਸੈਕਟਰ ਪੰਜ ਇਕੱਠੇ ਹੋਏ, ਜਿਹਦੇ ਚ ਧਾਮੀ ਸਾਹਿਬ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਜਿਹਦੇ ਚ ਕਿਰਪਾਲ ਸਿੰਘ ਬਡੂੰਗਰ ਬਡੂੰਗਰ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਕਬਾਲ ਸਿੰਘ ਝੁੰਦਾ ਸਾਹਿਬ, ਮਨਪ੍ਰੀਤ ਇਆਲੀ ਸਾਹਿਬ, ਵਡਾਲਾ ਸਾਹਿਬ, ਉਮੈਦਪੁਰੀ ਸਾਹਿਬ ਤੇ ਭੈਣ ਜੀ ਸਤਵੰਤ ਕੌਰ।
ਜੀ ਜੀ ਜੀ। ਜੀ। ਹੂੰ। ਹੂੰ। ਜੀ। ਹੂੰ। ਜੀ। ਜੀ। ਜੀ।
ਉੱਥੋਂ ਇਹਨਾਂ ਨੇ ਪਾਰਟੀ ਦੇ ਜਿਹੜੇ ਸਾਡੇ ਵਰਕਿੰਗ ਪ੍ਰਧਾਨ ਨੇ ਉਹਨਾਂ ਨੂੰ ਟੈਲੀਫੋਨ ਕੀਤਾ ਕਿ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ।
ਅੱਛਾ।
ਉਹ ਵਰਕਿੰਗ ਪ੍ਰਧਾਨ ਸਾਹਿਬ ਦੇ ਟੈਲੀਫੋਨ ਦੇ ਵਿੱਚ ਸ਼ਾਇਦ ਕੋਈ ਸਿਗਨਲ ਪ੍ਰੋਬਲਮ ਸੀ ਜਾਂ ਜਿੱਥੇ ਇਹ ਬੰਦੇ ਬੈਠੇ ਸੀ ਉੱਥੇ ਕੋਈ ਸਿਗਨਲ ਪ੍ਰੋਬਲਮ ਸੀ।
ਹੂੰ।
ਉਹ ਜਿਹੜੀ ਗੱਲ ਹੋਈ ਹੈ ਦੋਨੋਂ ਵਾਰੀ ਉਹ ਮੇਰੇ ਟੈਲੀਫੋਨ ਤੇ ਹੋਈ ਹੈ।
ਜੀ।
ਤਾਂ ਉੱਥੋਂ ਭੂੰਦੜ ਸਾਹਿਬ ਨੇ ਇਹਨਾਂ ਨੂੰ ਬੇਨਤੀ ਕੀਤੀ। ਦੇਖੋ ਹੁਣ ਭੂੰਦੜ ਸਾਹਿਬ ਬਾਦਲ ਸਾਹਿਬ ਤੋਂ ਬਾਅਦ ਉਮਰ ਦਰਾਜ਼ ਸਭ ਤੋਂ ਸੀਨੀਅਰ, ਐਕਸਪੀਰੀਅੰਸ ਵਾਈਜ਼ ਸਭ ਤੋਂ ਸੀਨੀਅਰ ਨੇਤਾ ਨੇ।
ਜੀ।
ਉਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਪਾਰਟੀ ਦੇ ਮੁੱਖ ਦਫ਼ਤਰ 'ਚ ਹਾਜ਼ਰ ਹਾਂ, ਉਰੇ ਸਾਰਾ ਪਾਰਲੀਮੈਂਟਰੀ ਬੋਰਡ ਬੈਠਾ, ਤੁਸੀਂ ਸਾਰੇ ਪਾਰਟੀ ਦੇ ਦਫ਼ਤਰ ਆਓ, ਜੋ ਵੀ ਤੁਹਾਡੇ ਸੁਝਾਅ ਨੇ ਤੁਸੀਂ, ਕਿਉਂਕਿ ਭਰਤੀ ਪ੍ਰਕਿਰਿਆ ਤਾਂ ਪਾਰਟੀ ਨੇ ਚਲਾਉਣੀ ਹੈ, ਵਰਕਿੰਗ ਕਮੇਟੀ ਨੇ ਚਲਾਉਣੀ ਹੈ, ਉਹਦੇ ਰਿਕਾਰਡ ਸਾਰੇ ਪਾਰਟੀ ਦਫ਼ਤਰ ਨੇ, ਸੋ ਤੁਸੀਂ ਪਾਰਟੀ ਦਫ਼ਤਰ ਆਓ।
ਜੀ। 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 ਜੀ।
ਪਰ ਇਹਨਾਂ ਚੋਂ ਦੋ ਤਿੰਨ ਬੰਦੇ ਬਜ਼ਿੱਦ ਸੀ ਕਿ ਅਸੀਂ ਪਾਰਟੀ ਦਫ਼ਤਰ ਨਹੀਂ ਆਉਣਾ।
ਜੀ।
ਭੂੰਦੜ ਸਾਹਿਬ ਨੇ ਦੂਜੀ ਵਾਰੀ ਫੇਰ ਬੇਨਤੀ ਕੀਤੀ ਕਿ ਦੇਖੋ ਬੇਟੇ, ਤੁਹਾਨੂੰ ਆਉਣਾ ਚਾਹੀਦਾ ਪਾਰਟੀ ਦਫ਼ਤਰ।
ਜੀ।
ਅਗਰ ਆਪਾਂ ਏਕੇ ਦੀ ਗੱਲ ਕਰਦੇ ਹਾਂ, ਆਪਾਂ ਤਾਂ ਕਹਿੰਦੇ ਹਾਂ ਕਿ ਅਕਾਲੀ ਦਲ ਮਜ਼ਬੂਤ ਕਰਨਾ, ਤੇ ਪਾਰਟੀ ਦਫ਼ਤਰ ਆਉਣ ਲਈ ਬਜ਼ਿੱਦ ਨਹੀਂ ਹੋਣਾ ਚਾਹੀਦਾ, ਤੁਸੀਂ ਪਾਰਟੀ ਦਫ਼ਤਰ ਆਓ।
ਜੀ। ਜੀ।
ਪਰ ਕਿਉਂਕਿ ਜੋ ਸਾਨੂੰ ਪਤਾ ਲੱਗਿਆ ਕਿ ਦੋ ਤਿੰਨ ਬੰਦੇ ਉੱਥੇ ਇੰਨੇ ਬਜ਼ਿੱਦ ਹੋਏ ਕਿ ਪਾਰਟੀ ਦਫ਼ਤਰ ਅਸੀਂ ਨਹੀਂ ਜਾਣਾ, ਤਾਂ ਫਿਰ ਇਹ ਭੂੰਦੜ ਸਾਹਿਬ ਇੰਨੇ ਗ੍ਰੇਸ ਦਿਖਾਈ ਭੂੰਦੜ ਸਾਹਿਬ ਨੇ, ਉਹ ਕਹਿੰਦੇ ਜੀ ਅਸੀਂ ਤੁਹਾਡੇ ਘਰੇ ਆ ਜਾਂਦੇ ਹਾਂ।
ਜੀ। ਹੂੰ।
ਭੂੰਦੜ ਸਾਹਿਬ ਵਿਚਾਰੇ ਕਹਿੰਦੇ ਕਿ ਚਲੋ ਜੀ ਮੇਰੇ ਘਰੇ ਆ ਜਾਓ।
ਜੀ।
ਭੂੰਦੜ ਸਾਹਿਬ ਕੋਲੇ ਕੱਲ ਆਪਣੀ ਗੱਡੀ ਵੀ ਨਹੀਂ ਸੀ, ਸ਼ਾਇਦ ਸਰਵਿਸ ਕਰਾਉਣ ਗਈ ਸੀ ਜਾਂ ਕੋਈ ਨਿੱਜੀ ਕੰਮ ਸੀ।
ਜੀ।
ਸੋ ਉੱਥੇ ਪਾਰਟੀ ਦੇ ਨੇਤਾ ਤਜਿੰਦਰ ਮਿੱਡੂ ਖੇੜਾ ਸਾਹਿਬ ਹਾਜ਼ਰ ਸੀ, ਉਹਨਾਂ ਦੀ ਗੱਡੀ ਦੇ ਵਿੱਚ ਬਹਿ ਕੇ ਭੂੰਦੜ ਸਾਹਿਬ ਗਿਆਰਾਂ ਸੈਕਟਰ ਵਾਲੀ ਕੋਠੀ ਗਏ।
ਜੀ। ਜੀ।
ਉੱਥੇ ਵਡਾਲਾ ਸਾਹਿਬ ਧਾਮੀ ਸਾਹਿਬ ਦੇ ਨਾਲ ਆਏ ਔਰ ਉੱਥੇ ਵੀ ਵਡਾਲਾ ਸਾਹਿਬ ਨੂੰ ਭੂੰਦੜ ਸਾਹਿਬ ਨੇ ਇਹ ਗੱਲਾਂ ਬੜੇ ਸਪਸ਼ਟ ਤਰੀਕੇ ਨਾਲ ਦੱਸੀਆਂ ਕਿ ਪਾਰਟੀ ਦੀ ਜਿਹੜੀ ਭਰਤੀ ਹੈ ਉਹ ਇੰਨੀ ਚੱਲ ਰਹੀ ਹੈ, ਇਸ ਤਰੀਕੇ ਦੇ ਨਾਲ ਚੱਲ ਰਹੀ ਹੈ।
ਜੀ ਜੀ ਜੀ
ਹੁਣ ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਜੀ ਕਿ ਜੇ ਤੁਸੀਂ ਭਰਤੀ, ਜਿਹੜਾ ਬੰਦਾ ਅਕਾਲੀ ਦਲ ਦੇ ਨਾਲ ਜੁੜ ਗਿਆ, ਜਿਹਨੇ ਰਸੀਦ ਪ੍ਰਾਪਤ ਕਰ ਲਈ, ਉਹ ਅਕਾਲੀ ਦਲ ਦਾ ਮੈਂਬਰ ਬਣ ਗਿਆ, ਤੁਸੀਂ ਉਹਨੂੰ ਕਿੱਦਾਂ ਕੱਢ ਸਕਦੇ ਹੋ?
ਜੀ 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 ਬਿਲਕੁਲ।
ਇਹ ਸਟੈਂਡ ਲੈਣਾ ਕਿ ਜੀ ਤੁਸੀਂ ਪੁਰਾਣੀ ਭਰਤੀ ਰੱਦ ਕਰੋ, ਅਸੀਂ ਕਰਾਂਗੇ ਭਰਤੀ।
ਜੀ।
ਦੇਖੋ, ਨਿਗਰਾਨ ਦਾ ਕੰਮ ਹੈ ਭਰਤੀ ਦੀ ਨਿਗਰਾਨੀ ਕਰਨਾ, ਨਿਗਰਾਨ ਦਾ ਕੰਮ ਹੈ ਰਿਕਾਰਡ ਦੇਖਣਾ, ਉਹ ਜਿਹੜੀ ਭਰਤੀ ਹੋਈ ਹੈ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਵਾਚਣਾ, ਉਹਦੇ 'ਚ ਕੋਈ ਉਣਤਾਈ ਲੱਗਦੀ ਹੈ ਤੁਸੀਂ ਉਹ ਦੱਸੋ ਵੀ ਆਹ ਹੈ, ਪਾਰਟੀ ਸੁਣੂਗੀ ਔਰ ਅਗਰ ਵਾਕਈ ਉਹ ਭਰਤੀ ਗਲਤ ਹੋਊਗੀ ਪਾਰਟੀ ਉਹ ਭਰਤੀ ਨੂੰ ਰੱਦ ਕਰ ਦੂ।
ਜੀ। ਜੀ ਜੀ
ਪਰ ਮੁੱਢੋਂ ਖਾਰਜ ਕਰਨਾ ਤਾਂ ਉਹ ਵਰਕਰ ਦੀ ਮਿਹਨਤ ਤੇ ਸਵਾਲ ਹੈ, ਜਿਹੜਾ ਵਰਕਰ ਇੰਨੀ ਤਨਦੇਹੀ ਦੇ ਨਾਲ ਪਾਰਟੀ ਦੀ ਭਰਤੀ ਕਰ ਰਿਹਾ, ਇਹ ਉਹਦੀ ਨਿਸ਼ਠਾ ਤੇ ਸਵਾਲ ਖੜਾ ਹੋ ਜੂ।
ਰੱਦ ਕਰ ਦੋ। ਹੂੰ ਹੂੰ
ਪਰ ਫਿਰ ਉਹੀ ਬਜਿੱਦ ਰਹੇ ਕਿ ਨਹੀਂ ਜੀ ਅਸੀਂ ਪੁਰਾਣੀ ਭਰਤੀ ਨਹੀਂ ਮੰਨਦੇ, ਅਸੀਂ ਨਵੀਂ ਕਰਨੀ ਹੈ।
ਜੀ ਜੀ।
ਤੇ ਉੱਥੋਂ ਭੂੰਦੜ ਸਾਹਿਬ ਦੇ ਘਰੋਂ ਵੀ ਇਹ ਫਿਰ ਚਲੇ ਗਏ।
ਹੂੰ।
ਪਰ ਇੱਕ ਗੱਲ ਜਿਹੜੀ ਭੂੰਦੜ ਸਾਹਿਬ ਨੇ ਬਾਅਦ ਦੇ ਵਿੱਚ ਭੂੰਦੜ ਸਾਹਿਬ ਨੇ ਵੀ ਮਹਿਸੂਸ ਕੀਤੀ, ਜਿਹੜੀ ਕਿ ਗਲਤ ਬਿਆਨੀ ਹੋਈ ਕਿ ਭੂੰਦੜ ਸਾਹਿਬ ਨੇ ਦੋ ਦਿਨ ਦਾ ਸਮਾਂ ਮੰਗਿਆ।
ਜੀ ਜੀ।
ਦੇਖੋ, ਭੂੰਦੜ ਸਾਹਿਬ ਨੇ ਦੋ ਦਿਨ ਦਾ ਸਮਾਂ ਕਿਉਂ ਮੰਗਣਾ? ਅਸੀਂ ਤਾਂ ਇਹਨਾਂ ਨੂੰ ਪਾਰਟੀ ਦਫ਼ਤਰ ਸੱਦ ਰਹੇ ਹਾਂ।
ਜੀ ਜੀ।
ਸੋ ਜੇ ਅਸੀਂ ਸਾਡੇ ਮਨ 'ਚ ਕੋਈ ਸ਼ੰਕਾ ਹੋਵੇ, ਅਗਰ ਪਾਰਟੀ ਨੇ ਕੁਝ ਸੋਚਣਾ ਹੋਵੇ ਤਾਂ ਪਾਰਟੀ ਪਾਰਟੀ ਦਫ਼ਤਰ ਕਿਉਂ ਸੱਦੇ?
ਹੂੰ।
ਪਾਰਟੀ ਕਹਿ ਰਹੀ ਹੈ ਕਿ ਪਾਰਟੀ ਦਫ਼ਤਰ ਦੇ ਦਰਵਾਜ਼ੇ ਖੁੱਲ੍ਹੇ ਨੇ।
ਕਲੇਰ ਕਲੇਰ ਸਾਹਿਬ ਕਲੇਰ ਸਾਹਿਬ ਇੱਕ ਗੱਲ ਥੋੜ੍ਹੀ ਜਿਹੀ ਕਲੀਅਰ ਕਰਿਓ ਜਿਹੜੀ ਕੱਲ੍ਹ ਵੀ ਨਹੀਂ ਕਲੀਅਰ ਹੋ ਸਕੀ, ਕਿ ਜਿੱਦਣ ਪਿਛਲੀ ਵਾਰ ਮੀਟਿੰਗ ਹੋਈ ਹੈ ਕਿ ਭੂੰਦੜ ਸਾਹਿਬ ਨੂੰ ਪਿਛਲੀ ਵਾਰੀ ਸੁਨੇਹਾ ਲੱਗ ਗਿਆ ਸੀਗਾ ਕਿ ਆਪਾਂ ਤੁਸੀਂ ਅਗਲੀ ਵਾਰ ਮਿਲਣਾ ਹੈਗਾ ਜਾਂ ਕਿੱਦਾਂ?
ਦੇਖੋ ਜੀ, ਮੈਂ ਫੇਰ ਇੱਕ ਗੱਲ ਸਪਸ਼ਟ ਕਰ ਦਿੰਦਾ ਕਿ ਭਰਤੀ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਜਾਂ ਜੋ ਰੂਲਸ ਪ੍ਰੋਵਾਈਡਡ ਹੈ, ਜੋ ਕਾਨੂੰਨ ਪ੍ਰੋਵਾਈਡਡ ਹੈ, ਉਹ ਭਰਤੀ ਭੂੰਦੜ ਸਾਹਿਬ ਨਹੀਂ ਕਰ ਰਹੇ, ਉਹ ਪਾਰਟੀ ਦੀ ਵਰਕਿੰਗ ਕਮੇਟੀ ਕਰ ਰਹੀ ਹੈ।
ਹੂੰ। ਜੀ ਜੀ।
ਸੋ ਭੂੰਦੜ ਸਾਹਿਬ ਕੋਲੇ ਭਰਤੀ ਦੇ ਬਾਬਤ ਜਿਹੜਾ ਅਖਤਿਆਰ ਹੈ ਉਹ ਵਰਕਿੰਗ ਕਮੇਟੀ ਕੋਲੇ ਹੈ, ਇਕੱਲੇ ਇੱਕ ਇੰਡੀਵਿਜੂਅਲ ਕੋਲੇ ਨਹੀਂ ਹੈ।
ਜੀ।
ਸੋ ਭੂੰਦੜ ਸਾਹਿਬ ਤਾਂ ਹੀ ਇਹਨਾਂ ਨੂੰ ਸੱਦਾ ਦੇ ਰਹੇ ਨੇ ਕਿ ਤੁਸੀਂ ਪਾਰਟੀ ਦਫ਼ਤਰ ਆਓ, ਜਿੱਥੇ ਪਾਰਲੀਮੈਂਟਰੀ ਬੋਰਡ ਹੈ, ਜਿੱਥੇ ਭਰਤੀ ਦਾ ਸਾਰਾ ਰਿਕਾਰਡ ਹੈ।
ਜੀ।
ਦੇਖੋ, ਭਰਤੀ ਦੀ ਸਕਰੂਟਨੀ ਕਿੱਥੇ ਹੋਊਗੀ?
ਜੀ
ਭਰਤੀ ਦੀ ਸਕਰੂਟਨੀ ਚੰਡੀਗੜ੍ਹ 'ਚ ਕਿਤੇ ਬਹਿ ਕੇ ਨਹੀਂ ਹੋ ਸਕਦੀ, ਪਾਰਟੀ ਦੇ ਮੁੱਖ ਦਫ਼ਤਰ 'ਚ ਬਹਿ ਕੇ ਹੋ ਸਕਦੀ ਹੈ।
ਜੀ ਜੀ।
ਸੋ ਪਾਰਟੀ ਦੇ ਦਫ਼ਤਰ ਨਾ ਆ ਕੇ ਉੱਥੇ ਬਜ਼ਿੱਦ ਹੋ ਕੇ ਔਰ ਇਹ ਗੱਲ ਕਹਿਣੀ ਕਿ ਸਾਰੀ ਭਰਤੀ ਰੱਦ ਕਰ ਦਿਓ, ਇੱਥੋਂ ਤਾਂ ਇਹ ਲੱਗਦਾ ਹੈ ਕਿ ਕਿਸੇ ਸਾਜ਼ਿਸ਼ ਦੇ ਤਹਿਤ ਸਿਰਫ ਜਿਹੜੀ ਭਰਤੀ ਚੱਲ ਰਹੀ ਹੈ ਉਹਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼। ਔਰ ਦੂਜਾ ਮੈਂ ਫੇਰ ਕਹਿਦਾ ਕਿ ਮੇਰੀ ਭੂੰਦੜ ਸਾਹਿਬ ਦੇ ਨਾਲ ਗੱਲ ਹੋਈ, ਮਿੱਡੂ ਖੇੜਾ ਸਾਹਿਬ ਜਿਹੜੇ ਉਹਨਾਂ ਨੂੰ ਲੈ ਗਏ ਸੀ ਗਿਆਰਾਂ ਸੈਕਟਰ, ਉਹਨਾਂ ਨਾਲ ਗੱਲ ਹੋਈ ਔਰ ਇਹ ਗੱਲ ਬੜੀ ਕਲੈਰਿਟੀ ਹੈ ਕਿ ਦੋ ਦਿਨ ਦਾ ਸਮਾਂ ਮੰਗਿਆ ਹੀ ਨਹੀਂ ਗਿਆ।
ਹੂੰ ਹੂੰ।
ਦੋ ਦਿਨ ਦਾ ਸਮਾਂ ਇਹ ਬਿਆਨ ਦੇਣਾ, ਇਹ ਕਿਤੇ ਨਾ ਕਿਤੇ ਭੂੰਦੜ ਸਾਹਿਬ ਨੇ ਮਹਿਸੂਸ ਕੀਤਾ, ਕਿਉਂਕਿ ਦੇਖੋ ਭੂੰਦੜ ਸਾਹਿਬ ਦੇ ਤਾਂ ਸਾਰੇ ਬੱਚਿਆਂ ਵਰਗੇ ਹੀ ਨੇ, ਸੋ ਉਹਨਾਂ ਨੂੰ ਵੀ ਮਹਿਸੂਸ ਹੋਇਆ ਕਿ ਮੈਨੂੰ ਮਿਸਕੋਟ ਕੀਤਾ ਗਿਆ, ਜਦੋਂ ਅਸੀਂ ਤਾਂ ਖੁੱਲ੍ਹੇ ਮਨ ਦੇ ਨਾਲ ਦਫ਼ਤਰ ਬੁਲਾ ਰਹੇ ਹਾਂ, ਸੋ ਅਸੀਂ ਦੋ ਦਿਨ ਦਾ ਸਮਾਂ ਕਿਉਂ ਮੰਗਣਾ, ਸਾਡੇ ਕਨੀ ਉਹ ਤਾਂ ਅੱਜ ਦਫ਼ਤਰ ਆ ਜਾਣ।
ਅੱਛਾ ਕੋਈ ਜੀ ਜੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਪਬਲਿਕ ਦੇ
ਅਰੇ ਅਯਾਲੀ ਸਾਹਿਬ ਵੀ ਇਹੀ ਗੱਲ ਕਹਿੰਦੇ ਨਜ਼ਰੀ ਆਏ ਸੀਗੇ ਕਿ ਸੋਲਾਂ ਤਰੀਕ ਨੂੰ ਸਾਰਾ ਕੁਝ ਕਲੀਅਰ ਕਰ ਦਿਆਂਗੇ, ਸੋਲਾਂ ਤਰੀਕ ਨੂੰ ਫਾਈਨਲ ਫੈਸਲਾ ਲੈ ਲਿਆਂਗੇ। ਤੁਹਾਨੂੰ ਕੀ ਲੱਗਦਾ ਹੈ ਕਿ ਕਿਤੇ ਜਿਵੇਂ ਹੁਣ ਦੋ ਜਿਵੇਂ ਗੱਲ ਚੱਲ ਰਹੀ ਹੈ ਕਿ ਦੋ ਦਿਨ ਬਾਅਦ ਜੋ ਫੈਸਲਾ ਹੋਣਾ ਹੈ, ਜਾਂ ਭੂੰਦੜ ਸਾਹਿਬ ਵਾਰ-ਵਾਰ ਕਹਿ ਰਹੇ ਆ ਕਿ ਜੇ ਰਿਕਾਰਡ ਚੈੱਕ ਕਰਨਾ ਜਾਂ ਕੁਝ ਗੱਲ ਕਰਨੀ ਹੈ ਤਾਂ ਪਾਰਟੀ ਦਫ਼ਤਰ ਆ ਜਾਓ, ਆਉਣਾ ਨਹੀਂ ਚਾਹੁੰਦੇ, ਕਿਤੇ ਇਹ ਤਾਂ ਨਹੀਂ ਵੀ ਫੇਰ ਖਿਲਾਫ ਫੈਸਲਾ ਲੈ ਲਿਆ ਜਾਊਗਾ ਦੁਬਾਰਾ ਆਪਣੇ ਤੌਰ ਤੇ ਹੀ?
ਇਹਨਾਂ ਦੇ ਵੱਲੋਂ?
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਕਿ ਪਾਰਟੀ ਨੇ ਜੋ ਭਰਤੀ ਸ਼ੁਰੂ ਕੀਤੀ ਉਹਦਾ ਜਥੇਦਾਰ ਸਾਹਿਬ ਨੇ ਵੀ ਸਵਾਗਤ ਕੀਤਾ।
ਜੀ।
ਉਹਨਾਂ ਨੇ ਕਿਹਾ ਕਿ ਜਿੰਨਾ ਦੇ ਇੱਕ ਚੰਗੇ ਪਾਸੇ ਨੂੰ shiromani akali dal.
ਜੀ।
ਜਥੇਦਾਰ ਸਾਹਿਬ ਨੇ ਆਪਣੇ ਬਿਆਨ ਦੇ ਵਿੱਚ ਇਹ ਵੀ ਕਿਹਾ ਕਿ ਜਿਹੜੀ ਵਰਕਿੰਗ ਕਮੇਟੀ ਹੈ ਉਹਦੇ ਕੋਲ ਅਧਿਕਾਰ ਹੈ, ਅਗਰ ਉਹ ਸਮਝਦੀ ਹੈ ਤਾਂ ਅਬਜ਼ਰਵਰਾਂ ਦੇ ਵਿੱਚ ਵਾਧਾ ਵੀ ਕਰ ਸਕਦੀ ਹੈ, ਕਿਉਂਕਿ ਭਾਰਤ ਇੱਕ ਵੱਡਾ ਮੁਲਕ ਹੈ। ਸੋ ਵਰਕਿੰਗ ਕਮੇਟੀ ਨੇ ਸਭ ਦੀਆਂ ਡਿਊਟੀਆਂ ਲਾਈਆਂ ਨੇ, ਇਹਨਾਂ ਨੂੰ ਕਾਰਜਸ਼ੀਲ ਹੋਣਾ ਚਾਹੀਦਾ।
ਜਥੇਦਾਰ ਸਾਹਿਬ ਨੇ, ਕਲੇਰ ਸਾਹਿਬ ਤੁਸੀਂ ਦੇਖਿਆ ਹੋਣਾ, ਜਥੇਦਾਰ ਸਾਹਿਬ ਨੇ ਇਹ ਵੀ ਗੱਲ ਕਹੀ ਸੀ ਕਿ ਸੱਤ ਮੈਂਬਰੀ ਕਮੇਟੀ ਹੀ ਭਰਤੀ ਕਰਾਏ।
ਦੇਖੋ, ਪਾਰਟੀਆਂ ਨੇ ਇੱਕ ਫਾਈਨ ਬੈਲੈਂਸ ਬਣਾ ਕੇ ਚੱਲਣਾ ਹੈ। ਮੈਂ ਜਿੱਦਾਂ ਕਿਹਾ ਕਿ ਪਾਰਟੀ ਨੇ ਭਾਰਤ ਦੇ ਕਾਨੂੰਨ ਮੁਤਾਬਕ ਚੱਲਣਾ ਹੈ।
ਜੀ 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 ਜੀ
shiromani akali dal ਸਿੱਖਾਂ ਦੀ ਰਾਜਸੀ ਜਮਾਤ ਹੈ ਤੇ ਰਾਜਸੀ ਜਮਾਤ ਨੂੰ ਅਗਰ ਜਿਉਂਦਾ ਰੱਖਣਾ ਤਾਂ ਰਾਜਸੀ ਜਮਾਤ ਨੇ ਭਾਰਤ ਦੇ ਸੰਵਿਧਾਨ ਨੂੰ ਵੀ ਮੰਨਣਾ, ਉਹਨੇ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਨੂੰ ਵੀ ਮੰਨਣਾ, ਪਰ ਕਿਉਂਕਿ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਇਸ ਲਈ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਵੀ ਮੰਨਣਾ।
ਜੀ ਜੀ ਜੀ
ਸੋ ਫਾਈਨ ਬੈਲੈਂਸ ਬਣਾ ਕੇ ਜੋ ਨਾਵਾਂ ਦੇ ਸੁਝਾਅ ਸੀ, ਜਿਹੜੀ ਅਕਾਲੀ ਦਲ ਵੱਲੋਂ ਆਬਜ਼ਰਵਰਾਂ ਦੀ ਲਿਸਟ ਹੈ ਉਹਦੇ 'ਚ ਕੌਣ ਕੌਣ ਹੈ, ਮੈਂ ਪਹਿਲਾਂ ਦੱਸਿਆ ਕਿ ਉਹ 'ਚ ਧਾਮੀ ਸਾਹਿਬ ਵੀ ਨੇ, ਬਡੂੰਗਰ ਸਾਹਿਬ ਵੀ ਨੇ, ਉਹਦੇ 'ਚ ਇਆਲੀ ਸਾਹਿਬ ਵੀ ਨੇ, ਉਮੈਦਪੁਰੀ ਸਾਹਿਬ ਵੀ ਨੇ, ਵਡਾਲਾ ਸਾਹਿਬ ਵੀ ਨੇ, ਝੁੰਦਾ ਸਾਹਿਬ ਵੀ ਨੇ।
ਜੀ ਜੀ
ਅਸੀਂ ਤਾਂ ਭੈਣ ਜੀ ਸਤਵੰਤ ਕੌਰ ਨੂੰ ਵੀ ਪਾਇਆ, ਹਾਲਾਂਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ।
ਜੀ ਜੀ
ਇਹ ਭੈਣ ਜੀ ਨੇ ਸੋਚਣਾ ਕਿ ਉਹਨਾਂ ਨੇ ਆਪਣੀ ਜੌਬ ਕੰਟੀਨਿਊ ਕਰਨੀ ਹੈ ਕਿ ਪੋਲੀਟੀਕਲ ਪਾਰਟੀ ਦੀ ਭਰਤੀ ਕਰਨੀ ਹੈ।
ਜੀ
ਸੋ ਅਕਾਲੀ ਦਲ ਨੇ ਹਰ ਇੱਕ ਆਦੇਸ਼ ਨੂੰ ਮੰਨਿਆ, ਧਾਰਮਿਕ ਵੀ ਮੰਨਿਆ, ਪੋਲੀਟੀਕਲ ਵੀ ਮੰਨਿਆ, ਔਰ ਇੱਕ ਫਾਈਨ ਬੈਲੈਂਸ ਬਣਾ ਕੇ ਭਰਤੀ ਵੀ ਸ਼ੁਰੂ ਕੀਤੀ, ਸੁਚੱਜੇ ਢੰਗ ਨਾਲ ਚਲਾਈ।
ਜੀ ਜੀ ਜੀ
ਜਥੇਦਾਰ ਸਾਹਿਬ ਨੇ ਉਹਦਾ ਸਵਾਗਤ ਕੀਤਾ। ਸੋ ਅੱਜ ਅਗਰ ਕੁਝ ਬੰਦੇ ਸਿਰਫ ਆਪਣੇ ਨਿੱਜੀ ਇੱਕ ਰੰਜਿਸ਼ ਦੇ ਵਿੱਚ ਆ ਕੇ ਜਾਂ ਇੱਕ ਈਗੋ ਨੂੰ ਅੱਗੇ ਰੱਖ ਕੇ ਸੋਚਣ ਕਿ ਜੀ ਪਹਿਲੀ ਭਰਤੀ ਰੱਦ ਕਰ ਦਿਓ, ਜਿਹੜੇ ਲੋਕ ਅਕਾਲੀ ਦਲ ਨਾਲ ਜੁੜੇ ਨੇ ਉਹਨਾਂ ਨੂੰ ਭਜਾ ਦਿਓ, ਇਹਨੂੰ ਨਾ ਤਾਂ ਇਲੈਕਸ਼ਨ ਕਮਿਸ਼ਨ ਅਲਾਉ ਕਰਦਾ, ਨਾ ਦੇਸ਼ ਦਾ ਕਾਨੂੰਨ ਕਰਦਾ, ਨਾ ਅਸੀਂ ਮੋਰਲੀ ਕਰ ਸਕਦੇ ਹਾਂ।
ਜੀ
ਅੱਜ ਤੁਸੀਂ ਮੈਨੂੰ ਦੱਸੋ ਜੀ ਸਿੱਧੂ ਸਾਹਿਬ, ਤੁਸੀਂ ਅਗਰ ਪਾਰਟੀ ਨਾਲ ਜੁੜੇ ਹੋ, ਤੁਸੀਂ ਆ ਕੇ ਮੈਂ ਤੁਹਾਨੂੰ ਕਹਾਂ ਜੀ ਨਹੀਂ ਆ ਤੁਹਾਡੀ ਸਲਿੱਪ ਫਾੜੀ, ਤੁਸੀਂ ਕਿਉਂਕਿ ਵਡਾਲਾ ਸਾਹਿਬ ਨੇ ਕਹਿਤਾ ਕਿ ਭਰਤੀ ਬੋਗਸ ਹੈ ਇਸ ਲਈ ਤੁਸੀਂ ਵੀ ਬੋਗਸ ਹੋ, ਤੁਸੀਂ ਆਪਦੇ ਘਰ ਨੂੰ ਜਾਓ, ਕੀ ਇਹ ਕੀਤਾ ਜਾ ਸਕਦਾ?
ਜੀ
ਸੋ ਇਸ ਤਰੀਕੇ ਦੇ ਨਾਲ ਪਾਰਟੀਆਂ ਨਹੀਂ ਚੱਲਦੀਆਂ, ਪਾਰਟੀਆਂ ਚੱਲਦੀਆਂ ਨੇ ਡਿਸਪਲਿਨ ਦੇ ਨਾਲ।
ਨਹੀਂ, ਬਿਲਕੁਲ।
ਔਰ ਅਗਰ ਪਾਰਟੀ ਦੀ ਭਰਤੀ ਨੂੰ, ਪਾਰਟੀ ਦੀ ਮਜ਼ਬੂਤੀ ਦੀ ਗੱਲ ਕਰਨੀ ਹੈ ਤੇ ਭਰਤੀ ਦੀ ਚੜ੍ਹਦੀ ਕਲਾ ਦੀ ਗੱਲ ਕਰਨੀ ਹੈ ਤਾਂ ਉਹ ਦਫ਼ਤਰ ਆ ਕੇ ਹੋਏਗੀ, ਕਿਤੇ ਸੱਜੇ ਖੱਬੇ ਬਹਿ ਕੇ ਨਹੀਂ ਹੋ ਸਕਦੀ।
ਕਲੇਰ ਸਾਹਿਬ, ਜੇ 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 jathedar akal ਤਖਤ ਇਹਦੇ ਵਿੱਚ ਇੰਟਰਵੀਨ ਦੁਬਾਰਾ ਕਰਦੇ ਆ, ਜੇ ਉਹ ਕਹਿੰਦੇ ਆ ਕਿ ਇਹ ਭਰਤੀ ਪ੍ਰਕਿਰਿਆ ਨੂੰ ਦੁਬਾਰਾ ਸ਼ੁਰੂ ਕੀਤਾ ਜਾਵੇ ਪਹਿਲੀ ਨੂੰ ਰੱਦ ਕਰਕੇ, ਫੇਰ ਅਕਾਲੀ ਦਲ ਦਾ ਕੀ ਫੈਸਲਾ?
ਜਦੋਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਸੀ, ਤੁਸੀਂ ਦੇਖਿਆ ਹੋਣਾ ਕਿ ਉਸ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ shiromani akali dal ਦਾ ਵਫਦ ਬਹੁਤ ਵਾਰੀ ਮਿਲਿਆ ਸੀ, ਕੋਈ ਇੱਕ ਵਾਰ ਨਹੀਂ ਮਿਲਿਆ ਸੀ।
ਜੀ।
ਅਸੀਂ ਭਰਤੀ ਪ੍ਰਕਿਰਿਆ ਹੀ ਉਦੋਂ ਸ਼ੁਰੂ ਕੀਤੀ ਜਦੋਂ ਜਥੇਦਾਰ ਸਾਹਿਬ ਨੂੰ ਅਸੀਂ ਦੇਸ਼ ਦੇ ਕਾਨੂੰਨ ਦੀ ਸਥਿਤੀ ਸਮਝਾਤੀ ਸੀ, ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨ ਸਮਝਾਤੀਆਂ ਸੀ, ਉੱਘੇ ਜਿਹੜੇ ਕਨਸਟੀਟਿਊਸ਼ਨਲ ਮਾਹਰ ਨੇ ਉਹਨਾਂ ਦੀ ਓਪੀਨੀਅਨ ਜਥੇਦਾਰ ਸਾਹਿਬ ਨੂੰ ਸਬਮਿਟ ਕਰਤੀ ਸੀ।
ਜੀ
ਸੋ ਉਹਨਾਂ ਦੀ ਉਹਨਾਂ ਨੂੰ ਬਿਲਕੁਲ ਅਸੀਂ ਸਾਰਾ ਕੁਝ ਦੇਸ਼ ਦੀ ਸਥਿਤੀ ਦੱਸ ਕੇ, ਕਾਨੂੰਨ ਦੀ ਸਥਿਤੀ ਦੱਸ ਕੇ, ਉਹਨਾਂ ਦੀ ਸਹਿਮਤੀ ਤੋਂ ਬਾਅਦ ਹੀ ਭਰਤੀ ਸ਼ੁਰੂ ਕੀਤੀ ਹੈ। ਸੋ ਅੱਜ ਵੀ ਜੋ ਇਹ ਸਾਰਾ ਕੁਝ shiromani akali dal ਕਰ ਰਿਹਾ, ਮੈਂ ਹਮੇਸ਼ਾ ਕਹਿਣਾ ਹੁੰਦਾ ਕਿ akali dal ਇੱਕ ਰਾਜਸੀ ਜਮਾਤ ਹੈ, ਇੱਕ ਫਾਈਨ ਬੈਲੈਂਸ ਦੇ ਨਾਲ ਚੱਲ ਰਹੀ ਹੈ, ਦੇਸ਼ ਦੇ ਸੰਵਿਧਾਨ ਨੂੰ ਵੀ ਅਵਗਿਆ ਨਹੀਂ ਕਰ ਰਹੀ ਤੇ ਅਕਾਲ ਤਖਤ ਸਾਹਿਬ ਨੂੰ ਤਾਂ ਅਸੀਂ ਸਮਰਪਿਤ ਹੈ ਹੀ ਹੈ। ਪਰ ਅੱਜ ਅਗਰ ਕੁਝ ਲੋਕ ਸਿਰਫ ਆਪਣੀ ਨਿੱਜੀ ਈਗੋ 'ਚ ਪਾਰਟੀ ਦਾ ਕੋਈ ਨੁਕਸਾਨ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਪਾਰਟੀ ਦਾ ਉਹ ਵਰਕਰ ਦੇਖ ਰਿਹਾ ਜਿਹੜਾ ਧਰਤੀ ਦੇ ਉੱਤੇ ਮਿਹਨਤ ਕਰਕੇ ਇਹ ਭਰਤੀ ਪ੍ਰਕਿਰਿਆ ਨੂੰ ਸਕਸੈਸਫੁਲ ਬਣਾ ਰਿਹਾ।
ਜੀ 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 ਚਲੋ ਕਲੇਰ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।